Punjab 'ਚ ਹੋਇਆ ਇਹ ਅਨੋਖਾ ਵਿਆਹ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ। ਜੀ ਹਾਂ, Firozpur ਦੇ ਪਿੰਡ ਕਰੀ ਕਲਾਂ ਦੀਆਂ ਤਸਵੀਰਾਂ ਨੇ ਜਿਸ 'ਚ ਇਹ ਅਨੋਖਾ ਵਿਆਹ ਹੋਇਆ ਹੈ ਤੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ ਤੇ ਖੂਬ ਵਾਇਰਲ ਹੋ ਰਿਹਾ ਹੈ ਵਿਆਹ। ਦਰਅਸਲ ਇਸ ਵਿਆਹ 'ਚ ਕੁਝ ਇਹੋ ਜਿਹਾ ਹੋਇਆ ਹੈ ਜੋ ਅੱਜ ਤੱਕ ਕਦੀ ਹੋਇਆ ਸ਼ਾਇਦ ਨਹੀਂ ਹੋਵੇਗਾ, ਕਿਉਂਕਿ ਇਸ ਵਿਆਹ 'ਚ ਕੁੜੀ ਬਾਰਾਤ ਲੈ ਕੇ ਮੁੰਡੇ ਵਾਲੇ ਦੇ ਘਰ ਪਹੁੰਚੀ ਤੇ ਮੁੰਡੇ ਵਾਲੇ ਨੇ ਕੁੜੀ ਵਾਲਿਆਂ ਦਾ ਸਵਾਗਤ ਕੀਤਾ ਹੈ। ਜੀ ਹਾਂ, ਤਸਵੀਰਾਂ 'ਚ ਨਜ਼ਰ ਆ ਰਹੇ ਇਹ ਦੁਲਹਾ ਦੁਲਹਨ ਕੈਨੇਡਾ ਦੇ ਰਹਿਣ ਵਾਲੇ ਨੇ, ਕੈਨੇਡਾ ਦੇ ਰਹਿਣ ਵਾਲੇ ਹਰਮਨ ਤੇ ਦੁਰਲਭ ਨੇ, ਜੋ ਕਿ ਸਪੈਸ਼ਲੀ ਆਪਣੇ ਇਸ ਅਨੋਖੇ ਵਿਆਹ ਲਈ ਪੰਜਾਬ ਦਾ ਆਪਣੇ ਪਿੰਡ ਪਹੁੰਚੇ ਨੇ। ਇਸ ਵਿਆਹ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ, ਕਿਉਂਕਿ ਇਸ ਵਿਆਹ 'ਚ ਹਰਮਨ ਜਿਹੜੀ ਕੁੜੀ ਹੈ, ਦੁਲਹਨ ਹੈ, ਉਹ ਬਾਰਾਤ ਲੈ ਕੇ ਦੁਰਲਭ ਦੇ ਘਰ ਪਹੁੰਚੀ। ਉਸ ਦੇ ਨਾਲ ਹੀ ਇਹ ਵਿਆਹ ਖੇਤਾਂ ਵਿੱਚ ਹੋ ਰਿਹਾ ਹੈ। ਵੱਡੇ ਵੱਡੇ ਪੈਲਸ ਛੱਡ ਕੇ ਆਪਣੇ ਪਿੰਡ ਦੀ ਖੇਤਾਂ 'ਚ, ਆਪਣੀ ਜ਼ਮੀਨ 'ਚ ਇਹ ਵਿਆਹ ਕਰਵਾ ਰਹੇ ਨੇ, ਜੋ ਲੋਕਾਂ ਨੂੰ ਕਾਫੀ ਆਕਰਸ਼ਿਤ ਕਰ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਦੋਵੇਂ ਕੈਨੇਡਾ 'ਚ ਰਹਿੰਦੇ ਨੇ, ਕੈਨੇਡਾ ਦੇ ਵੈਨਕੂਵਰ 'ਚ ਰਹਿੰਦੇ ਨੇ ਤੇ ਆਪਣੇ ਵਿਆਹ ਲਈ ਸਪੈਸ਼ਲੀ ਪੰਜਾਬ ਆਏ ਨੇ ਤੇ ਸੰਦੇਸ਼ ਦੇ ਰਹੇ ਨੇ ਕਿ ਆਪਣੀ ਜੜ੍ਹਾਂ ਨਾਲ, ਆਪਣੀ ਰੂਟਸ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਦੋਵਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਹ ਵਿਆਹ ਕਿਸਾਨ ਅੰਦੋਲਨ ਨੂੰ ਸਮਰਪਿਤ ਹੈ। ਉਹ ਕਿਸਾਨ ਅੰਦੋਲਨ ਦੇ ਹੱਕ 'ਚ ਉਹਨਾਂ ਨੇ ਵੈਨਕੂਵਰ ਕੈਨੇਡਾ 'ਚ ਵੀ ਕਾਫੀ ਸਮਰਥਨ ਕੀਤਾ ਸੀ ਤੇ ਹੁਣ ਉਹ ਕਿਸਾਨੀ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਹੀ ਇਹ ਵਿਆਹ ਆਪਣਾ ਇਸ ਤਰੀਕੇ ਨਾਲ ਖੇਤਾਂ 'ਚ ਕਰਵਾ ਰਹੇ ਨੇ। ਤੁਸੀਂ ਖੜੀ ਫਸਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਟੈਂਟ ਲੱਗੇ ਹੋਏ ਨੇ ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਪਾਸੇ ਚੰਗਾ ਇੰਤਜ਼ਾਮ ਹੋਇਆ ਤੇ ਪੂਰੀ ਖੇਤਾਂ 'ਚ ਹੀ ਟੈਂਟ ਲਗਾ ਕੇ ਪ੍ਰੋਪਰ ਇਹ ਵਿਆਹ ਹੋਇਆ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ। ਇਹ ਵਿਆਹ ਪੰਜਾਬ ਦਾ ਖੂਬ ਚਰਚਾ ਵਿੱਚ ਆ ਗਿਆ ਹੈ, ਕਿਉਂਕਿ ਇਸ ਵਿਆਹ 'ਚ ਕੁਝ ਇਹੋ ਜਿਹਾ ਹੋਇਆ ਹੈ ਜੋ ਅੱਜ ਤੱਕ ਸ਼ਾਇਦ ਪੰਜਾਬ ਵਾਲਿਆਂ ਨੇ ਵੇਖਿਆ ਨਹੀਂ ਹੋਵੇਗਾ। ਇੱਕ ਤਾਂ ਦੁਲਹਨ ਬਾਰਾਤ ਲੈ ਕੇ ਦੁਲਹੇ ਦੇ ਘਰ ਪਹੁੰਚਦੀ ਹੈ ਤੇ ਦੂਜਾ ਜਿਸ ਤਰੀਕੇ ਦੇ ਨਾਲ ਇਹ ਖੇਤਾਂ 'ਚ ਵਿਆਹ ਕਰਵਾਇਆ ਜਾ ਰਿਹਾ ਹੈ, ਸਭ ਉਸ ਦੀ ਚਰਚਾ ਕਰ ਰਹੇ ਨੇ। ਦੁਰਲਭ ਤੇ ਹਰਮਨ ਤੋਂ ਸੁਣੋ ਉਹਨਾਂ ਨੂੰ ਇਹ ਵਿਆਹ ਕਰਨ ਦਾ ਫੈਸਲਾ ਕਿਵੇਂ ਲਿੱਤਾ ਤੇ ਉਹਨਾਂ ਦਾ ਇਸ ਕਰਨ ਦੇ ਪਿੱਛੇ ਅਸਲ 'ਚ ਕੀ ਮਕਸਦ ਸੀ।
ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ, ਇਹ ਜ਼ਮੀਨ ਦੁਰਲਭ ਦੀ ਹੈ, ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ। ਸੋ ਇਹ ਆਈਡੀਆ ਆਇਆ ਸੀਗਾ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਉਣ ਤੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ। ਤੇ ਆਪਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲਿਆਂ ਨੇ ਹਮੇਸ਼ਾ welcome ਕਰਨਾ ਹੁੰਦਾ। ਅੱਜ ਸਾਡਾ ਮੁੰਡੇ ਵਾਲਿਆਂ ਨੇ welcome ਕੀਤਾ ਸੀਗਾ। ਸੋ ਯਾ, that's all.
ਤਾਂ ਖੇਤਾਂ ਦੇ ਵਿੱਚ ਵਿਆਹ ਹੋਇਆ, ਕਿੱਦਾਂ ਦਾ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲਸ ਪਏ ਹੋਏ ਨੇ, ਉੱਥੇ ਤੁਹਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ, ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ?
ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਪੈਲਸਾਂ ਵਿੱਚ ਤਾਂ ਸਾਰੇ ਵਿਆਹ ਕਰਦੇ ਆ, ਬਟ ਜਿਵੇਂ ਅਸੀਂ ਆਪਦੇ ਰੂਟਸ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕੇ, ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ। ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ, ਹਾਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ। ਸੋ ਅਸੀਂ ਸਟਿਲ ਮਤਲਬ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਜੋ ਅਸੀਂ ਕੀਤਾ ਇਹਦੇ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ। ਭੁੱਲ ਗਈ ਹੋਰ ਕੀ।
ਤਾਂ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਹੈ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਹੋ ਕਿ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਵੇ, ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ?
ਸੋ ਅਸੀਂ ਸਾਰੀਆਂ ਚੀਜ਼ਾਂ ਉੱਦਾਂ ਸੋਚਦੇ ਪਏ ਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਜਾਂ ਕਿਵੇਂ, ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਹੈ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪਦੇ ਘਰ ਨੂੰ, ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ, ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਵਿਆਹ ਹੁੰਦੇ ਵੀ ਆ, ਉਹਦੇ ਵਿੱਚ ਫਸਲ ਕੱਟ ਦਿੰਦੇ ਆ। ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਤਰ੍ਹਾਂ ਵੀ ਰੱਖਿਆ ਸੀ। ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ, ਫਸਲ ਹੈਗੀ ਵੀ ਹੈ, ਕਿਤੋਂ ਕੱਟੀ ਵੀ ਹੈਗੀ ਹੈ, ਤੇ ਸਾਰੇ ਜਾਣਿਆਂ ਨੂੰ ਇੱਕ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ।
ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇੰਸਪਾਇਰ ਹੋਏ ਹੈਗੇ ਹਾਂ। ਜਦੋਂ ਫਾਰਮਰਸ ਪ੍ਰੋਟੈਸਟ ਵਨ ਹੋਇਆ ਸੀਗਾ, ਉਦੋਂ ਤੋਂ ਅਸੀਂ ਪੂਰੇ ਉਹਦੇ 'ਚ ਸਪੋਰਟ 'ਚ ਸੀਗੇ ਕਿ like being son of a farmer, ਸਾਨੂੰ ਪੂਰਾ ਸੀਗਾ ਕਿ ਅਸੀਂ ਉਹਦੇ ਨੂੰ ਪੂਰਾ ਜੁੜਨਾ ਹੈਗਾ, ਪੂਰਾ ਸਾਥ ਦਿੱਤਾ ਸੀਗਾ। ਉਹਨੂੰ ਇੱਕ ਨਵੀਂ ਪਹਿਚਾਣ ਦੇਣ ਵਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ, ਲੋਕਾਂ ਨੂੰ ਹੋਰ ਵੀ ਪਤਾ ਲੱਗੇਗਾ, ਲਾਈਕ ਨਾ everybody should be like proud of like being being a farmer or like being a son of a farmer or being a daughter of a farmer. So ਉਹਦੇ ਕਰਕੇ ਅਸੀਂ ਸਾਰਾ ਸਾਰਾ ਕੁਛ ਕੀਤਾ ਹੈਗਾ।
ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਆ ਉਹ ਫਸਲ ਖੜੀ ਹੋਈ ਹੈ, ਤਾਂ ਇਹ ਸਾਰੇ ਜਣੇ ਦੇਖ ਰਹੇ ਆ, ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਵੀ?
ਹਾਂਜੀ, ਵਧੀਆ ਲੱਗ ਰਿਹਾ ਹੈਗਾ, ਅਨੋਖਾ ਸਾਡੇ ਲਈ ਵੱਖਰੀ ਚੀਜ਼ ਹੈਗੀ ਆ। ਸਾਰਿਆਂ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ, ਇੱਥੇ ਇੱਕ ਮੈਸੇਜ ਆ ਰਿਹਾ ਹੈਗਾ। ਜਿਵੇਂ ਅਸੀਂ ਸਿੱਟਾ ਕਹਿੰਦੇ ਹੈਗੇ ਆ, ਜਿਵੇਂ ਮੈਂ ਇੱਥੇ ਵੀ ਸਿੱਟਾ ਲਾਇਆ ਹੋਇਆ। ਪੰਜਾਬੀ 'ਚ ਸਿੱਟੇ ਦੇ ਮਤਲਬ ਦੋ ਹੁੰਦੇ ਨੇ, ਇੱਕ ਸਿੱਟਾ ਮਤਲਬ ਕਣਕ ਦਾ ਸਿੱਟਾ, ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ। ਸੋ ਅਸੀਂ ਉਹਦੇ ਥਾਂ ਨਹੀਂ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ, ਆਪਦੀ ਰੂਟਸ ਨਾਲ ਜੁੜੋ, ਆਪਦੀ ਕਿਸਾਨੀ ਨੂੰ ਸਪੋਰਟ ਕਰੋ, like be proud of what you are, what your background is.
ਕੀ ਨਾਮ ਹੈ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਹੈਗੇ ਹੁਣ ਵਿਆਹ ਦੇ ਲਈ?
ਦੁਰਲਭ। ਕੈਨੇਡਾ ਤੋਂ ਸਪੈਸ਼ਲੀ ਆਏ ਹੈਗੇ ਆ। ਕੈਨੇਡਾ 'ਚ ਵੈਨਕੂਵਰ 'ਚ ਅਸੀਂ ਬਹੁਤ ਸਪੋਰਟ ਕੀਤਾ ਸੀ ਫਾਰਮਰਸ ਪ੍ਰੋਟੈਸਟ ਨੂੰ, ਅਤੇ ਉਹਦੇ ਬਾਅਦ ਇੱਥੇ ਆ ਕੇ ਆਪਦੇ ਰੂਟਸ ਨਾਲ ਜੁੜੇ ਹੋਏ ਨੇ ਪੂਰੇ।
ਤਾਂ ਸੁਣਿਆ ਤੁਸੀਂ, ਦੋਵਾਂ ਨੇ ਕਿਹਾ ਹੈ ਕਿ ਦੋਵਾਂ ਦਾ ਇਹ ਵਿਆਹ ਕਿਸਾਨ ਅੰਦੋਲਨ ਨੂੰ ਸਮਰਪਿਤ ਹੈ। ਉਹ ਚਾਹੁੰਦੇ ਨੇ, ਲੋਕਾਂ ਨੂੰ ਸਪੈਸ਼ਲੀ ਇਹੀ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਚੱਲ ਜਾਓ, ਲੇਕਿਨ ਹਮੇਸ਼ਾ ਯਾਦ ਰੱਖੋ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਹੈ ਤੇ ਆਪਣੀ ਜੜ੍ਹਾਂ ਨਾਲ, ਆਪਣੀ ਰੂਟਸ ਕਦੀ ਨਾ ਭੁੱਲੋ, ਉਹਦੇ ਨਾਲ ਜ਼ਰੂਰ ਜੁੜੇ ਰਹੋ। ਇਹ ਖੇਤਾਂ ਦੁਰਲਭ ਮੁੰਡੇ ਦੀਆਂ ਨੇ, ਇਹ ਜ਼ਮੀਨ ਮੁੰਡੇ ਦੀ ਨੇ ਜਿਸ 'ਤੇ ਇਹ ਵਿਆਹ ਕਰਵਾਇਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਖੜੀ ਫਸਲ 'ਚ ਹੀ ਦੁਲਹਨ ਹਰਮਨ ਨੇ ਦੱਸਿਆ ਕਿ ਕਿਤੇ ਕੁਝ ਫਸਲ ਕਟਵਾਈ, ਲੇਕਿਨ ਬਾਕੀ ਖੜੀ ਫਸਲ ਵਿੱਚ ਹੀ ਇਹ ਸਾਰਾ ਇੰਤਜ਼ਾਮ ਕੀਤਾ ਗਿਆ, ਸਜਾਵਟ ਕੀਤੀ ਗਈ ਤੇ ਉਸੇ ਵਿਚਕਾਰ ਵਿਆਹ ਕਰਵਾਉਣ ਦਾ ਫੈਸਲਾ ਲਿਆ ਗਿਆ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਉਹਨਾਂ ਦੇ ਵਿਆਹ ਕਿਸਾਨ ਅੰਦੋਲਨ ਨੂੰ ਸਮਰਪਿਤ ਹੈ ਤੇ ਕਿਸਾਨ ਅੰਦੋਲਨ ਤੋਂ ਹੀ ਪ੍ਰੇਰਣਾ ਲੈ ਕੇ ਉਹ ਚਾਹੁੰਦੇ ਨੇ ਲੋਕਾਂ ਨੂੰ ਸੰਦੇਸ਼ ਦੇਣਾ ਕਿ ਕਿਸਾਨਾਂ ਦੇ ਹੱਕ 'ਚ ਜਾਣ ਤੇ ਕਿਸਾਨਾਂ ਨੂੰ ਵੀ ਇਸ ਤੋਂ ਪ੍ਰੇਰਣਾ ਮਿਲੇ। ਉਹਨਾਂ ਦਾ ਮਕਸਦ ਹੈ ਕਿ ਕਿਸਾਨਾਂ ਨੂੰ ਵੀ ਇਸ ਤੋਂ ਪ੍ਰੇਰਣਾ ਮਿਲੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਸੰਦੇਸ਼ ਦੇਣਾ ਹੈ ਕਿ ਆਪਣੀ ਜੜ੍ਹਾਂ ਨਾਲ ਜੁੜੇ ਰਹੋ, ਆਪਣੀ ਰੂਟਸ ਨੂੰ ਕਦੇ ਨਾ ਭੁੱਲੋ। ਜ਼ਿਕਰ ਖਾਸ ਹੈ ਕਿ ਪੰਜਾਬ ਦਾ ਇਹ ਵਿਆਹ ਖੂਬ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ ਤੇ ਸਾਰੇ ਇਹ ਚਰਚਾ ਕਰ ਰਹੇ ਨੇ। ਦੱਸ ਦਈਏ ਕਿ ਵਿਆਹ 'ਚ ਮਿਠਾਈਆਂ ਵੀ ਅਨੋਖੇ ਤਰੀਕੇ ਨਾਲ ਦਿੱਤੀਆਂ ਗਈਆਂ। ਮਿਠਾਈਆਂ ਦੇ ਡੱਬੇ 'ਚ ਵੀ ਸ਼ਹਿਦ ਦਿੱਤਾ ਗਿਆ ਹੈ, ਸ਼ਹਿਦ ਵਾਲੀ ਮਿਠਾਈ ਵੰਡੀ ਗਈ ਹੈ, ਜੋ ਕਿ ਅਕਸਰ ਆਪਾਂ ਦੇਖਦੇ ਹਾਂ ਘਿਓ ਦੀ ਦਿੰਦੇ ਆ, ਲੇਕਿਨ ਸ਼ਹਿਦ ਦੀ ਸਪੈਸ਼ਲ ਮਿਠਾਈ ਇਸ ਵਿਆਹ ਨੇ ਵੰਡੀ ਹੈ। ਇਸ ਵਿਆਹ ਨੇ ਪੰਜਾਬ 'ਚ ਸਭ ਦਾ ਧਿਆਨ ਆਪਣੇ ਵੱਲ ਜੋ ਹੈ ਖਿੱਚ ਲਿਆ ਹੈ, ਕਿਉਂਕਿ ਇਸ ਵਿਆਹ 'ਚ ਦੁਲਹਨ ਦੁਲਹੇ ਦੇ ਘਰ ਬਰਾਤ ਲੈ ਕੇ ਜਾਂਦੀ ਹੈ ਤੇ ਖੇਤਾਂ ਵਿੱਚ ਸਾਰੇ ਮੈਰਿਜ ਪੈਲੇਸਾਂ ਨੂੰ ਛੱਡ ਕੇ ਖੇਤਾਂ ਵਿੱਚ ਦੋਵਾਂ ਨੇ ਵਿਆਹ ਕਰਾਇਆ ਤੇ ਸਪੈਸ਼ਲੀ ਕੈਨੇਡਾ ਤੋਂ ਪੰਜਾਬ ਆ ਕੇ ਕਿਸਾਨਾਂ ਦੇ ਹੱਕ ਵਿੱਚ, ਕਿਸਾਨਾਂ ਨੂੰ ਸਮਰਪਿਤ ਕਰਦੇ ਉਹਨਾਂ ਦੇ ਸਮਰਥਨ 'ਚ ਦੋਵਾਂ ਨੇ ਇਹ ਵਿਆਹ ਕਰਵਾਇਆ। ਇਸ ਵਿਆਹ ਨੇ ਪੰਜਾਬ ਦੇ ਲੋਕਾਂ ਦਾ ਤੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ। ਇਸ ਅਨੋਖੇ ਵਿਆਹ ਦੇ ਬਾਰੇ ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖਦੇ ਰਹੋ Punjab Tak.